ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਏਕਤਾ, ਜੈ ਸੰਘਰਸ਼। ਜਿੰਦਾਬਾਦ। ਨਾਰੇ ਲਾਇਆ ਪ੍ਰਧਾਨ ਜੀ, ਬਾਅਦ ਦੇ ਵਿੱਚ ਫਿਰ ਕੋਈ ਜੇ ਕੋਈ ਆਗੂ ਗੱਡੀ ਚਲਾ ਕੇ ਲਿਆਇਆ ਤਾਂ ਉਹ ਜ਼ਿਲ੍ਹੇ ਦਾ ਆਗੂ, ਪ੍ਰਧਾਨ, ਸਕੱਤਰ। ਹੇਰਾ ਫੇਰੀ ਚੱਕ ਦਿਆਂਗੇ, ਹੇਰਾ ਫੇਰੀ। ਜਿੰਦਾਬਾਦ, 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 ਲੋਕ ਏਕਤਾ ਜਿੰਦਾਬਾਦ। ਹਰਿਆਣਾ ਦੀ ਖੱਟਰ ਸਰਕਾਰ ਮੁਰਦਾਬਾਦ। ਭਾਰਤ ਸਰਕਾਰ ਡਬਲਯੂ ਟੀ ਓ ਤੋਂ ਬਾਹਰ ਸਾਹਿਬ ਲੈ ਕੇ ਰਹਾਂਗੇ। ਲੋਕ ਏਕਤਾ ਜਿੰਦਾਬਾਦ।
ਜਿਹੜਾ ਅੱਜ ਦਾ ਇਕੱਠ ਹੈਗਾ, ਇਹ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈਗੀ ਹੈ ਕਿ ਦਿੱਲੀ ਦੇ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਦੀ ਮਹਾਂ ਪੰਚਾਇਤ ਸੱਦੀ ਗਈ ਹੈ ਚੌਦਾਂ ਤਰੀਕ ਨੂੰ। ਇੱਕ ਤਾਂ ਉਹਦੀ ਤਿਆਰੀ ਵਿੱਚ ਹੈ, ਦੂਜਾ ਹਰਿਆਣੇ ਦੇ ਬਾਰਡਰਾਂ ਤੇ ਜੋ ਕੁਛ ਉੱਥੋਂ ਦੇ ਲੋਕਾਂ ਨਾਲ, ਆਪਣੇ ਕਿਸਾਨਾਂ ਨਾਲ ਜੋ ਕੁਛ ਹੋ ਰਿਹਾ ਹੈਗਾ, ਜਿਵੇਂ ਸਰਕਾਰ ਵੱਲੋਂ ਉੱਥੇ ਅੱਤਿਆਚਾਰ ਕੀਤੇ ਗਏ ਨੇ, ਇੱਕ ਸਾਥੀ ਜਿਹੜਾ ਹੈਗਾ ਸ਼ੁਭਕਰਨ ਦੀ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਹੈਗਾ, ਉਸ ਕਰਕੇ ਜਿਹੜਾ ਹੈਗਾ ਮੰਗਾਂ ਸਾਡੀਆਂ ਉਹੀ ਹੈ ਪੁਰਾਣੀਆਂ। ਇੱਕ ਤਾਂ ਮੰਗ ਹੈਗੀ ਹੈ, ਮੇਨ ਮੰਗ ਹੈਗੀ ਹੈ ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਬਣਾਉਣਾ। ਉਹ ਜਿਹੜੀ ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ ਬਣਾਉਣਾ ਹੈਗਾ, ਉਹ ਸਰਕਾਰ ਨੇ ਅੱਜ ਤੋਂ ਦੋ ਸਾਲ ਪਹਿਲਾਂ ਤਕਰੀਬਨ ਲਿਖਤੀ ਰੂਪ 'ਚ ਵੀ ਵਾਅਦਾ ਕੀਤਾ ਸੀ ਤੇ ਜ਼ਬਾਨੀ ਵੀ ਵਾਅਦਾ ਕੀਤਾ ਸੀ ਕਿ ਅਸੀਂ ਜਿਹੜਾ ਹੈਗਾ ਉਹ ਗਰੰਟੀ ਦਾ ਕਾਨੂੰਨ ਬਣਾਵਾਂਗੇ, ਐਮ ਐਸ ਪੀ ਦੀ ਗਰੰਟੀ ਦਾ ਕਾਨੂੰਨ। ਉਹ ਕਾਨੂੰਨ ਹਲੇ ਤੱਕ ਬਣਾਇਆ ਨਹੀਂਗਾ। ਸਰਕਾਰ ਵੱਲੋਂ ਜਿਹੜਾ ਹੈਗਾ ਟਾਲ ਮਟੋਲ ਦੀ ਨੀਤੀ ਕੀਤੀ ਹੈ। ਆਈਂ ਜਿਹੜਾ ਹੈਗਾ ਬਿਜਲੀ ਸੋਧ ਬਿੱਲ ਵੀਹ ਸੌ ਵੀਹ ਜਿਹੜਾ ਹੈਗਾ, ਉਹਨਾਂ ਨੇ ਉਸ ਸਮੇਂ ਵਾਪਸ ਲੈਣ ਦਾ ਵਾਅਦਾ ਕੀਤਾ ਸੀਗਾ, ਉਹ ਵੀ ਜਿਹੜਾ ਹੈਗਾ ਹਲੇ ਤੱਕ ਉਹ ਵਾਪਸ ਨਹੀਂ ਲਿਆ ਗਿਆ। ਐਂ ਲਖੀਮਪੁਰ ਘਟਨਾ ਦੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਗੱਲ ਸੀ, ਉਹ ਵੀ ਹਲੇ ਤੱਕ ਨਹੀਂ ਦਿੱਤੀਆਂ ਗਈਆਂ। ਕਿਸਾਨਾਂ ਤੇ ਮਜ਼ਦੂਰਾਂ ਦੇ ਕਰਜ਼ਿਆਂ ਤੇ ਲੀਕ ਮਾਰਨ ਦੀ ਗੱਲ ਹੈਗੀ ਹੈ, ਉਹ ਵੀ ਹਲੇ ਤੱਕ ਜਿਹੜਾ ਹੈਗਾ ਉਹ ਸਰਕਾਰ ਵੱਲੋਂ ਕੁਛ ਨਹੀਂ ਕੀਤਾ ਗਿਆ। ਇਸ ਕਰਕੇ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈਗੀ ਹੈ ਕਿ ਦਿੱਲੀ ਜਿਹੜਾ ਹੈਗਾ ਹਰ ਹਾਲਤ ਵਿੱਚ ਜਾਇਆ ਜਾਊਗਾ, ਚਾਹੇ ਤਰੀਕਾ ਕੋਈ ਵੀ ਅਪਣਾਉਣਾ ਪਵੇ, ਹਰ ਹਾਲਤ ਜਾਣਾ ਹੈਗਾ ਤੇ ਉਹ ਜਿਹੜੀ ਮਹਾਂ ਪੰਚਾਇਤ ਨੂੰ ਸਫਲ ਕਰਨਾ ਹੈਗਾ। ਇਸੇ ਕਰਕੇ ਜਿਹੜੀ ਅੱਜ ਦੀ ਉਸ ਦੀ ਤਿਆਰੀ ਵਾਸਤੇ ਜਿਹੜੀ ਹੈਗੀ ਹੈ ਇਹ ਅੱਜ ਜਿਹੜਾ ਹੈਗਾ ਇੱਥੇ ਧਰਨਾ ਦਿੱਤਾ ਗਿਆ ਹੈਗਾ। ਇਸ ਤੋਂ ਬਾਅਦ ਜਿਹੜਾ ਹੈਗਾ ਜੋਗਿੰਦਰ ਸਿੰਘ ਚੌਂਕ ਤੱਕ ਜਿਹੜਾ ਹੈਗਾ ਉਹ ਮੁਜ਼ਾਹਰਾ ਕੀਤਾ ਜਾਣਾ।
ਇਹ ਰੋਸ ਮਾਰਚ ਸਾਡਾ ਉਹਨਾਂ ਮੰਗਾਂ ਤੇ, ਜਿਹੜੀਆਂ ਮੰਗਾਂ ਸੀ ਉਦੋਂ ਕਾਨੂੰਨ ਰੱਦ ਕਰਾਇਆ ਤੇ ਜਿਹੜੀਆਂ ਮੰਗਾਂ ਮੰਨੀਆਂ ਸੀ ਸਰਕਾਰ ਨੇ, ਉਹ ਸਰਕਾਰ ਦੋ ਸਾਲ ਹੋ ਗਏ ਟਾਲ ਮਟੋਲ ਕਰ ਰਹੀ ਹੈ। ਕਦੇ ਕਹਿੰਦੇ ਕਮੇਟੀ ਬਣਾਵਾਂਗੇ, ਕਦੇ ਕੁਛ, ਪਰ ਉਹ ਮੰਗਾਂ ਸਾਡੀਆਂ ਲਾਗੂ ਨਹੀਂ ਹੋ ਰਹੀਆਂ। ਇਸ ਲਈ ਅਸੀਂ ਇਹ ਜਿਹੜਾ ਰੋਸ ਮਾਰਚ ਰੱਖਿਆ ਤਾਂ ਕਿ ਜਿਹੜਾ ਅਸੀਂ ਲੋਕਾਂ ਨੂੰ ਜਾਗਰਤ ਕਰ ਸਕੀਏ ਕਿ ਹੁਣ ਅਸੀਂ ਦੁਬਾਰਾ ਫੇਰ ਦਿੱਲੀ ਨੂੰ ਚੌਦਾਂ ਮਾਰਚ ਨੂੰ ਫੇਰ ਦਿੱਲੀ ਨੂੰ ਜਾਵਾਂਗੇ। ਇਸ ਲਈ ਉਹ ਰੋਸ ਮਾਰਚ ਹੈ ਸਾਡਾ, ਸਾਡਾ ਰੋਸ ਹੈ ਵੱਡਾ ਵੀ ਉਹ ਸਾਡੀਆਂ ਜਿਹੜੀਆਂ ਮੰਗਾਂ ਨੇ ਕਿਉਂ ਨਹੀਂ ਲਾਗੂ ਹੋ ਰਹੀਆਂ। ਸਰਕਾਰਾਂ ਬਦਲਦੀਆਂ ਨੇ, ਹੁਣ ਫੇਰ ਨਵੀਂ ਸਰਕਾਰ ਆਊਗੀ, ਵੋਟਾਂ ਦਾ ਦੌਰ ਹੈ, ਸਾਨੂੰ ਵੀ ਪਤਾ ਵੀ ਲੋਹਾ ਗਰਮ, ਹੁਣ ਸੱਟ ਮਾਰਨ ਦੀ ਲੋੜ ਹੈ ਸਾਨੂੰ। ਤੇ ਇਸ ਲਈ ਅਸੀਂ ਇਹ ਜਿਹੜੀਆਂ ਮੰਗਾਂ ਨੇ ਆਪਦੀਆਂ ਦੁਬਾਰੇ ਮਨਾਉਣ ਦੇ ਲਈ ਇਹ ਰੋਸ ਮਾਰਚ ਰੱਖੇ ਨੇ। ਤੇ ਜਿਹੜੇ ਉਹ ਕਿਸਾਨ ਜਿਹੜੇ ਦਿੱਲੀ ਨੂੰ ਜਾ ਰਹੇ ਸੀ, ਉਹਨਾਂ ਤੇ ਜਿਹੜੀ ਗੋਲੀ ਵਰ੍ਹਾਈ ਹੈ, ਬੁਛਾੜਾਂ ਮਾਰੀਆਂ ਨੇ, ਉਹਨਾਂ ਦੇ ਪ੍ਰਤੀ ਵੀ ਸਾਨੂੰ ਬਹੁਤ ਵੱਡਾ ਰੋਸ ਹੈ ਵੀ ਜਿਹੜੀਆਂ ਸਰਕਾਰਾਂ ਨੇ ਅਸੀਂ ਉਹਦੀਆਂ ਮੰਗਾਂ ਮਨਾਉਣ ਦੇ ਲਈ, ਦਿੱਲੀ ਸਾਡੀ ਰਾਜਧਾਨੀ ਹੈ, ਅਸੀਂ ਜਾ ਸਕਦੇ ਹਾਂ, ਸਾਡਾ ਹੱਕ ਹੈ, ਪਰ ਇਹ ਸਰਕਾਰਾਂ ਨੇ ਕੰਧਾਂ ਕਰਤੀਆਂ, ਐਡੇ ਐਡੇ ਕਿੱਲ ਗੱਡਤੇ। ਕੀ ਅਸੀਂ ਇਸ ਦੇਸ਼ ਦੇ ਵਾਸੀ ਨਹੀਂ ਹੈਗੇ? ਕੀ ਅਸੀਂ ਕਿਸੇ ਬਾਹਰਲੇ ਦੇਸ਼ ਤੋਂ ਆਏ ਹਾਂ ਜਾਂ ਅਸੀਂ ਪਾਕਿਸਤਾਨ ਤੋਂ ਆਏ ਹਾਂ? ਅਸੀਂ ਇਸ ਦੇਸ਼ ਦੇ ਵਾਸੀ ਹਾਂ, ਅਸੀਂ ਆਪਣੀਆਂ ਹੱਕ ਹੱਕੀ ਮੰਗਾਂ ਮਨਾਉਣ ਦੇ ਲਈ ਦਿੱਲੀ ਜਾ ਸਕਦੇ ਹਾਂ, ਪਰ ਇਹ ਸਰਕਾਰਾਂ ਨੇ ਕੰਧਾਂ ਕਰਕੇ ਜਿਹੜਾ ਸਾਡਾ ਹੱਕ ਹੈ ਉਹਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਅਸੀਂ ਉਹਨਾਂ ਵਿਰੋਧ ਕਰਦੇ ਹਾਂ ਕਿ ਖੱਟੜ ਸਰਕਾਰ ਦਾ, ਜਿਹਨੇ ਸਾਡਾ ਇੱਕ ਸ਼ੁਭਕਰਨ ਜਿਹੜਾ ਮੁੰਡਾ ਨੌਜਵਾਨ, ਇੱਕੀ ਸਾਲ ਦਾ ਨੌਜਵਾਨ, ਦੋ ਭੈਣਾਂ ਦਾ ਭਾਈ, ਉਹ ਮਾਰ ਕੇ ਸ਼ਹੀਦ ਕੀਤਾ, ਅਸੀਂ ਉਹਦਾ ਵੀ ਰੋਸ ਮਾਰਚ ਕਰਦੇ ਹਾਂ। ਬਹੁਤ ਵੱਡਾ ਸਾਨੂੰ ਇਹ ਰੋਸ ਆ ਉਹਦੇ ਤਾਈਂ ਤੇ ਸਾਡੀਆਂ ਜਿਹੜੀਆਂ ਸਰਕਾਰਾਂ ਨੇ ਸਾਡੇ ਜਵਾਨਾਂ ਤੇ ਕਿਸਾਨਾਂ ਨੂੰ ਆਹਮੋ ਸਾਹਮਣੇ ਕਰਕੇ ਇਹ ਬਹੁਤ ਵੱਡਾ ਰੋਲ ਨਿਭਾ ਰਹੀਆਂ ਨੇ ਸਰਕਾਰਾਂ, ਇਸ ਲਈ ਸਾਨੂੰ ਬਹੁਤ ਵੱਡਾ ਰੋਸ ਹੈ। ਅਸੀਂ ਹੁਣ ਚੌਦਾਂ ਮਾਰਚ ਨੂੰ ਸਾਡੇ ਜਿਹੜੇ ਜਥੇਬੰਦੀਆਂ ਨੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹ ਸੱਦਾ ਹੈ ਕਿ ਚੌਦਾਂ ਮਾਰਚ ਨੂੰ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਉੱਥੇ ਜਿਵੇਂ ਇਹ ਕਹਿੰਦੇ ਨੇ ਕਿ ਟਰੈਕਟਰ ਰਾਹੀਂ ਨਾ ਆਉਣ, ਅਸੀਂ ਉਹ ਟਰੈਕਟਰ ਵੀ ਬੰਦ ਕਰਤੇ। ਅਸੀਂ ਗੱਡੀਆਂ ਰਾਹੀਂ, ਟ੍ਰੇਨਾਂ ਰਾਹੀਂ, ਬੱਸਾਂ ਰਾਹੀਂ ਦਿੱਲੀ ਪਹੁੰਚਾਂਗੇ। ਫਿਰ ਦੇਖਾਂਗੇ ਇਹ ਸਰਕਾਰਾਂ ਸਾਨੂੰ ਰੋਕਦੀਆਂ ਨੇ ਜਾਂ ਕੀ ਕਰਦੀਆਂ ਨੇ। ਇਹਦਾ ਜਵਾਬ ਉਹ ਸਾਡੀਆਂ ਜਿਹੜੀਆਂ ਕਿਸਾਨ ਸੰਯੁਕਤ ਮੋਰਚਾ ਦਊਗਾ ਤੇ ਅਸੀਂ ਵੱਡੀ ਗਿਣਤੀ ਵਿੱਚ ਲੋਕਾਂ ਨੂੰ ਲਾਮਬੰਦ ਕਰਕੇ ਦਿੱਲੀ ਵੱਲ ਕੂਚ ਕਰਾਂਗੇ।